ਪਹਿਲੇ ਤਾਂ ਸਮੈਲ ਹੀ ਬੜੀ ਆਈ ਸਾਨੂੰ, ਧੂੰਆਂ ਹੀ ਧੂੰਆਂ, ਔਰ ਅਸੀਂ ਕਿਹਾ ਵੀ ਕਿਤੇ ਮਾੜੀ ਮੋਟੀ ਸ਼ੋ ਹੋਣੀ ਆ। ਫਿਰ ਜਾ ਕੇ ਉੱਪਰ ਵੇਖਿਆ ਤੇ ਫੁੱਲ ਅੱਗ ਸੀ, ਪੂਰਾ ਕਮਰਾ ਅੱਗ ਨਾਲ ਭਰਿਆ ਸੀ।
ਤੇ ਸਾਨੂੰ ਜਦੋਂ ਪਤਾ ਲੱਗਾ, ਅਸੀਂ ਉਸੇ ਵੇਲੇ ਤੁਰੰਤ ਪਹੁੰਚ ਗਏ ਤੇ ਸਾਡੇ ਤੋਂ ਹੱਥੋਂ ਬਾਹਰ ਹੀ ਅੱਗ, ਤੁਹਾਨੂੰ ਪਤਾ ਜਦੋਂ ਮੱਚ ਅੱਗ ਬਹੁਤ ਜ਼ਿਆਦੀ ਸਰ ਨਿਕਲ ਗਈ। ਫਿਰ ਅਸੀਂ ਸਾਰੇ ਆਕਸੀਜਨ ਵਾਲੇ, ਉਹ ਅੱਗ ਬੁਝਾਉਣ ਵਾਲੇ ਸਿਲੰਡਰ ਇਕੱਠੇ ਕਰਕੇ ਸਾਰੇ ਸਾਰੇ ਸਫਾਈ ਸੇਵਕ ਆਪਣੀ ਜਾਨ ਤੇ ਖੇਡ ਕੇ ਸਰ ਫਿਰ ਜਾ ਕੇ ਸ਼ੀਸ਼ੇ ਭੰਨ ਕੇ ਅੰਦਰ ਵੜ ਕੇ ਫਿਰ ਮਰੀਜ਼ਾਂ ਦੀ ਜਾਨ ਬਚਾਈ।
ਅਸੀਂ ਸਮੇਂ ਸਿਰ ਰਹਿੰਦਿਆਂ ਅੱਗ ਨੂੰ ਬਚਾ ਲਿਆ ਵਾ, ਕਾਮਯਾਬ ਹੋ ਗਿਆ ਜੀ।
ਇੱਥੇ ਅੱਗ ਲੱਗੀ ਸੀ ਸਰ?
ਹਾਂਜੀ, ਆਹ ਬਾਹਰ ਪਿਆ ਫਰਿੱਜ ਜਿਹੜਾ ਸੜਿਆ, ਸਾਰਾ ਇਹ ਸੜ ਚੁੱਕਿਆ ਜੀ, ਇਹਦਾ ਨੁਕਸਾਨ ਹੋਇਆ, ਬਾਕੀ ਸਭ ਓਕੇ ਹੈ।
ਤੇ
ਮਾਈ ਦਾ ਮੈਂ ਧੰਨਵਾਦ ਕਰਦਾ, ਉਹਨਾਂ ਦੇ ਚਰਨਾਂ 'ਚ ਅਸੀਂ ਨਤਮਸਤਕ ਹੁੰਦੇ ਆ ਕਿ ਅੱਜ ਬੜਾ ਵੱਡਾ ਦਿਨ ਸੀਗਾ ਔਰ ਮਾਤਾ ਰਾਣੀ ਨੇ ਬਚਾਅ ਕੀਤਾ, ਕੋਈ ਪੇਸ਼ੈਂਟ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਮੇਰਾ ਨਾਮ ਨਰਗਿਸ ਹੈ, ਮੈਂ ਇੱਥੋਂ ਐਜ਼ ਅ ਸਿਕਿਉਰਿਟੀ ਗਾਰਡ ਹਾਂ ਸਿਵਲ ਹਸਪੀਟਲ AMRITSAR 'ਚ। ਔਰ ਮੇਰੀ ਹਾਂਜੀ ਔਰ ਮੇਰੀ ਨਾਈਟ ਡਿਊਟੀ, ਠੀਕ ਹੈ। ਔਰ ਅਸੀਂ ਐਜ਼ ਏ ਗੱਲਾਂ ਕਰਨ ਦੇ ਸੀ ਦਫ਼ਤਰ 'ਚ ਬੈਠ ਕੇ, ਸਾਨੂੰ ਅਚਾਨਕ ਕਿਸੇ ਮੁਲਾਜ਼ਮ ਨੇ ਕਿਹਾ ਕਿ ਉੱਪਰ ਅੱਗ ਲੱਗ ਗਈ ਬਲੱਡ ਬੈਂਕ 'ਚ। ਪਹਿਲੇ ਤਾਂ ਸਮੈਲ ਹੀ ਬੜੀ ਆਈ ਸਾਨੂੰ, ਧੂੰਆਂ ਹੀ ਧੂੰਆਂ, ਔਰ ਅਸੀਂ ਕਿਹਾ ਵੀ ਕਿਤੇ ਮਾੜੀ ਮੋਟੀ ਸ਼ੋ ਹੋਣੀ ਆ। ਫਿਰ ਜਾ ਕੇ ਉੱਪਰ ਵੇਖਿਆ ਤੇ ਫੁੱਲ ਅੱਗ ਸੀ, ਪੂਰਾ ਕਮਰਾ ਅੱਗ ਨਾਲ ਭਰਿਆ ਸੀ।
ਹੂੰ।
ਜਾ ਕੇ ਸਾਨੂੰ ਕੁਝ ਨਹੀਂ ਸੁੱਝਿਆ, ਸਿਲੰਡਰ ਹੱਥੀਂ ਆਏ, ਸਿਲੰਡਰ ਚਲਾਏ, ਪਾਣੀ ਹੱਥੀਂ ਆਇਆ, ਪਾਣੀ ਸੁੱਟਿਆ, ਔਰ ਕਿਵੇਂ ਤਿਵੇਂ ਕਰਕੇ ਅਸੀਂ ਅੱਗ ਬੁਝਾਉਣ ਦੇ ਵਿੱਚ ਕਾਮਯਾਬ ਹੋ ਗਏ। ਫਾਇਰ
ਇਹ ਕਦੋਂ ਦੀ ਗੱਲ ਹੈਗੀ ਹੈ, ਰਾਤ ਦੀ ਹੈ ਜਾਂ ਸਵੇਰ ਦੀ?
ਸਵੇਰ ਦੀ ਅੱਠ ਵਜੇ, ਸਵੇਰੇ ਅੱਠ ਵਜੇ, ਪੌਣੇ ਕੁ ਅੱਠ ਅੱਠ ਦਾ ਹੋਣਾ ਆ, ਸਵੇਰ ਦੀ ਗੱਲ, ਸਵੇਰ ਦੀ ਮਾਰਨਿੰਗ।
ਤੇ ਜਿਹੜੇ ਪੇਸ਼ੈਂਟਸ ਹੈ ਉਹਨਾਂ ਨੂੰ ਕਿਸ ਤਰੀਕੇ ਨਾਲ ਬਚਾਇਆ ਗਿਆ ਤੁਹਾਡੇ ਵੱਲੋਂ?
ਅੱਧੇ ਸਾਡੇ ਮੁਲਾਜ਼ਮ ਪੇਸ਼ੈਂਟ ਬਾਹਰ ਕੱਢਣ ਤੇ ਲੱਗੇ ਸੀ, ਪੇਸ਼ੈਂਟ ਬਾਹਰ ਕੱਢਣ ਤੇ, ਔਰ ਅੱਧੇ ਸਾਡੇ ਮੁਲਾਜ਼ਮ ਅੱਗ ਬੁਝਾਉਣ ਚ ਲੱਗੇ ਸੀ।
ਜਿੰਨੇ ਹੀ ਕੁਝ ਪੇਸ਼ੈਂਟ
ਹਾਂਜੀ।
ਤੇ ਫਾਇਰ ਬ੍ਰਿਗੇਡ ਕਦੋਂ ਪਹੁੰਚੀ ਸੀ ਅੱਗ ਬੁਝਾਉਣ?
ਜਦੋਂ ਮੈਮ ਅੱਗ ਬੁਝ ਗਈ, ਅੱਗ ਬੁਝ ਚੁੱਕੀ ਸੀ ਉਸ ਤੋਂ ਬਾਅਦ।
ਫੋਨ ਲਗਾਇਆ ਫਾਇਰ ਬ੍ਰਿਗੇਡ ਵਾਲਿਆਂ ਨੇ, ਲੇਕਿਨ ਫੋਨ ਨਹੀਂ ਸਾਡਾ ਚੁੱਕਿਆ ਉਹਨਾਂ ਨੇ, ਪਿਕ ਨਹੀਂ ਕੀਤਾ।
ਤੁਹਾਡੇ ਵੱਲੋਂ ਫੋਨ ਕੀਤਾ ਗਿਆ ਸੀ?
ਹਾਂਜੀ, ਬੜੀ।
ਕੋਈ ਜਾਨੀ ਨੁਕਸਾਨ ਹੋਇਆ ਹੈ?
ਨਹੀਂ ਮੈਮ, ਜਾਨੀ ਨੁਕਸਾਨ, ਇੱਕ ਫ੍ਰਿਜ ਦਾ ਨੁਕਸਾਨ ਹੋਇਆ ਹੈ।
ਫਰਿੱਜ ਦਾ ਨੁਕਸਾਨ ਹੋਇਆ।
ਮਤਲਬ ਵਰਕਰ ਦਾ ਕਿਸੇ ਦਾ ਨੁਕਸਾਨ ਨਹੀਂ।
ਕਾਰਨ ਕੀ ਸੀ ਅੱਗ ਲੱਗਣ?
ਅੱਗ ਲੱਗਣ ਸੇ ਸ਼ਾਰਟ ਸਰਕਟ ਹੋਇਆ।
ਸ਼ਾਰਟ ਸਰਕਟ ਹੋਇਆ।
ਫਰਿੱਜ ਦਾ ਨੁਕਸਾਨ ਹੋਇਆ, ਬਾਕੀ ਸਾਰਾ ਸਮਾਨ ਬਚ ਗਿਆ ਜੇ। ਅਸੀਂ ਸਮੇਂ ਸਿਰ ਰਹਿੰਦਿਆਂ ਅੱਗ ਨੂੰ ਬਚਾ ਲਿਆ ਵਾ, ਕਾਮਯਾਬ ਹੋ ਗਿਆ ਜੀ।
ਇੱਥੇ ਅੱਗ ਲੱਗੀ ਸੀ ਸਰ?
ਹਾਂਜੀ, ਆਹ ਬਾਹਰ ਪਿਆ ਫਰਿੱਜ ਜਿਹੜਾ ਸੜਿਆ, ਸਾਰਾ ਇਹ ਸੜ ਚੁੱਕਿਆ ਜੀ, ਇਹਦਾ ਨੁਕਸਾਨ ਹੋਇਆ, ਬਾਕੀ ਸਭ ਓਕੇ ਹੈ।
ਤੇ ਕਿਸ ਤੁਹਾਡੇ ਵੱਲੋਂ ਅੱਗ ਬੁਝਾਉਣ, ਜਿਵੇਂ ਕਹਿੰਦੀ ਆ ਕਿ ਬਹੁਤ ਜ਼ਿਆਦਾ ਮਿਹਨਤ ਲੱਗੀ ਹੋਣੀ, ਕਿੱਦਾਂ ਬੁਝਾਈ ਗਈ ਤੁਹਾਡੇ ਵੱਲੋਂ?
ਮੈਮ, ਸਾਨੂੰ ਉਸ ਟਾਈਮ ਤੇ ਕੁਝ ਨਹੀਂ ਪਤਾ ਸੀ, ਜੋ ਕੁਝ ਵੀ ਸਾਡੇ ਤੋਂ ਸੁੱਝਿਆ ਸੀ ਕਰਦੇ ਰਹੇ। ਆਹ ਸਾਡੇ ਸਿਲੰਡਰ, ਦਸ ਸਿਲੰਡਰ ਸਾਰੇ ਖਾਲੀ ਹੋਏ ਪਏ ਆ।
ਹੂੰ ਹੂੰ ਹੂੰ।
ਜੋ ਗਿਣਤੀ ਕਰ ਲਓ, ਪਤਾ ਨਹੀਂ ਕਿੰਨੇ, ਮੈਂ ਦਸ ਹੀ ਕਹੂੰਗੀ, ਬਾਕੀ ਵੇਖ ਲਓ ਕਿੰਨੇ ਆ। ਬਿਲਕੁਲ ਖਾਲੀ ਹੋ ਗਏ ਆ ਸਿਲੰਡਰ, ਇਹਨਾਂ ਚੋਂ ਕੁਝ ਨਹੀਂ ਬਚਿਆ। ਕਿ ਆ ਪਾਣੀ ਵੀ ਅਸੀਂ ਪਾਣੀ ਦੀ ਵਰਤੋਂ ਵੀ ਕੀਤੀ, ਜੋ ਜੋ ਸਾਡੇ ਹੱਥੀਂ ਆਇਆ ਸੀ ਕਰਦੇ ਰਹੇ ਹਾਂ, ਬਲਕਿ ਅੱਗ ਬੁਝਾਤੀ, ਕਾਮਯਾਬੀ ਸਾਨੂੰ ਮਿਲ ਗਈ।
ਹੂੰ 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 ਹੂੰ। ਹੂੰ ਹੂੰ। ਮਤਲਬ ਤੁਹਾਡੀ ਬੁਝਾਉਣ ਤੋਂ ਬਾਅਦ ਫਿਰ ਤੁਹਾਡੇ ਉਹਨੇ ਫਾਇਰ ਬ੍ਰਿਗੇਡ ਆਈ?
ਔਰ ਇਸ ਇਸ ਚੀਜ਼ ਦੀ ਸਾਨੂੰ ਬਹੁਤ ਬਹੁਤ ਖੁਸ਼ੀ ਆ ਕਿ ਅਸੀਂ ਅੱਜ ਆਪਣੇ ਮੁਲਾਜ਼ਮਾਂ ਨੂੰ ਔਰ ਸਾਡੇ ਜਿਹੜੇ ਹੈਗੇ ਆ ਪੇਸ਼ੈਂਟ ਔਰ ਸਾਡੇ ਹਸਪੀਟਲ ਦੀ ਪ੍ਰਾਪਰਟੀ ਨੂੰ ਹਸਪੀਟਲ ਦੀ ਪ੍ਰਾਪਰਟੀ ਨੂੰ ਬਚਾਉਣ ਵਿੱਚ ਕਾਮਯਾਬ ਹੋ ਗਏ। ਸਾਨੂੰ ਉਸ ਚੀਜ਼ ਦੀ ਖੁਸ਼ੀ ਹੈ।
ਤੁਹਾਡੀ ਅੱਗ ਬੁਝਾਉਣ ਤੋਂ ਕਿੰਨੀ ਦੇਰ ਪਹਿਲਾਂ ਜਾਂ ਕਿੰਨੀ ਦੇਰ ਬਾਅਦ ਫਾਇਰ ਬ੍ਰਿਗੇਡ ਪਹੁੰਚੀ?
ਕੋਈ ਦਸ ਮਿੰਟ ਬਾਅਦ ਜਾਂ ਪੰਦਰਾਂ ਮਿੰਟ?
ਨਹੀਂ ਨਹੀਂ, ਪੰਦਰਾਂ ਵੀਹ ਮਿੰਟ ਤੇ ਲੱਗ ਗਿਆ।
ਪੰ- ਪੰਦਰਾਂ, ਨਹੀਂ ਨਹੀਂ, ਬੁਝਾਉਣ ਤੋਂ ਬਾਅਦ ਪੰਦਰਾਂ ਵੀਹ ਮਿੰਟਾਂ ਬਾਅਦ ਬੁਝਾਉਣ ਤੋਂ ਬਾਅਦ ਪੰਦਰਾਂ ਕੁ ਮਿੰਟ ਬਾਅਦ, ਪੰਦਰਾਂ ਵੀਹ ਮਿੰਟ ਬਾਅਦ।
ਆਏ ਆ।
ਦੁੱਧ ਲੈਣ ਬੱਚੇ ਵਾਸਤੇ ਆਈ ਸੀ। ਅੱਗੋਂ ਮੁੜ ਕੇ ਜਦੋਂ ਸਾਰੇ ਭੱਜ ਦੌੜ ਇਹਨਾਂ ਨੂੰ ਪਈ ਆ ਤੇ ਮੈਂ ਵੀ ਤਾਂ ਪਤਾ ਨਹੀਂ ਹਾਏ ਕੀ ਹੋ ਗਿਆ, ਕੀ ਹੋ ਗਿਆ, ਆਂਦੇ ਵੀ ਭੱਜ ਦੌੜ ਬੜੀ ਪਈ, ਅੱਗ ਲੱਗ ਗਈ ਉੱਪਰ। ਤੇ ਮੈਨੂੰ ਵੀ ਅੱਗੋਂ ਹਨੇਰਾ ਹੀ ਹਨੇਰਾ ਦਿਖ ਗਿਆ ਤੇ ਮੈਂ ਵੀ ਪਛਾਂ ਦੀ ਪਛਾਂ ਹੀ ਆ ਗਈ। ਮੁੜ ਕੇ ਮੈਨੂੰ ਸਟਾਫ ਨੇ ਦੂਜੇ ਰਸਤੇ ਥਾਣੀ ਖੜਿਆ, ਆ ਤੇਰੇ ਬੱਚੇ ਹੀ ਕਰ। ਮੈਂ ਕਿਹਾ ਕਿਸੇ ਦੇ ਤਰਲੇ ਲੈਂਦੀ ਫਿਰਾਂ ਤੇ ਫਿਰ ਫਿਰ ਬੱਚੇ ਦਾ ਵਾਲਾ ਉਹ ਵਿਚਾਰੇ ਨਾਲ ਲਿਆਏ, ਸਟਾਫ ਲਿਆਇਆ।
ਸਾਰ ਹੋਇਆ ਇਦਾਂ ਵਾ, ਬਲੱਡ ਬੈਂਕ ਦਾ ਉਹ ਹੀਟ ਨਾਲ ਤੇ ਆਪਣਾ ਸਟੋਰ ਤੇ ਉਹਦੇ ਵਿੱਚ ਇਲੈਕਟ੍ਰੋਨਿਕ, ਉਹਦੇ ਵਿੱਚ ਕਿੱਟਾਂ ਰੱਖੀ ਦੀਆਂ ਬਲੱਡ ਦੀਆਂ, ਉਹ ਇਲੈਕਟ੍ਰੀਸ਼ਨ ਫ੍ਰਿਜ ਹੀ ਉਹ ਉਹ ਕਿਤੇ ਸਪਾਰਕ ਹੋ ਗਈ, ਉਹਦੇ ਨਾਲ ਸਰ ਬਹੁਤ ਜ਼ਿਆਦਾ ਅੱਗ ਲੱਗੀ ਸਟੋਰ ਦੇ ਨਾਲ ਤੇ ਉਹ ਬਹੁਤ ਜ਼ਿਆਦਾ ਹੱਦੋਂ ਵੱਧ ਅੱਗ ਲੱਗੀ ਤੇ ਸਰ ਅਸੀਂ ਲਾਗੇ ਸਾਡੇ ਨਿੱਕੂ ਵਾਰਡ ਬੱਚਿਆਂ ਦੀ ਵਾਰਡ ਸੀ ਤੇ ਇਸ ਕਰਕੇ ਸਾਨੂੰ ਜਦੋਂ ਪਤਾ ਲੱਗਾ ਅਸੀਂ ਉਸੇ ਵੇਲੇ ਤੁਰੰਤ ਪਹੁੰਚ ਗਏ ਤੇ ਸਾਡੇ ਤੋਂ ਹੱਥੋਂ ਬਾਹਰ ਹੀ ਅੱਗ, ਤੁਹਾਨੂੰ ਪਤਾ ਜਦੋਂ ਮੱਚ ਅੱਗ ਬਹੁਤ ਜ਼ਿਆਦੀ ਸਰ ਨਿਕਲ ਗਈ। ਫਿਰ ਅਸੀਂ ਸਾਰੇ ਆਕਸੀਜਨ ਵਾਲੇ ਉਹ ਅੱਗ ਬੁਝਾਉਣ ਵਾਲੇ ਸਿਲੰਡਰ ਇਕੱਠੇ ਕਰਕੇ ਸਾਰੇ ਸਾਰੇ ਸਫਾਈ ਸੇਵਕ ਆਪਣੀ ਜਾਨ ਤੇ ਖੇਡ ਕੇ ਸਰ ਫਿਰ ਜਾ ਕੇ ਸ਼ੀਸ਼ੇ ਭੰਨ ਕੇ ਅੰਦਰ ਵੜ ਕੇ ਫਿਰ ਮਰੀਜ਼ਾਂ ਦੀ ਜਾਨ ਬਚਾਈ। ਜੇ ਉੱਥੇ ਹੋਰ ਕੋਈ ਆਕਸੀਜਨ ਸਿਲੰਡਰ, ਹੋਰ ਸਿਲੰਡਰ, ਫਰਿੱਜਾਂ ਪਈਆਂ, ਉਹ ਫਟ ਜਾਂਦੀਆਂ, ਕੌਣ ਜ਼ਿੰਮੇਵਾਰੀ?
ਲਾਪਰਵਾਹੀ ਲਾਪਰਵਾਹੀ ਮੰਨਦੇ ਹੋ ਹਸਪੀਟਲ ਪ੍ਰਬੰਧਕ ਦੀ?
ਲਾਪਰਵਾਹੀ ਸਰ ਹੁਣ ਇਹ ਚਲੋ ਇਹ ਚੀਜ਼ ਨੂੰ ਨਹੀਂ, ਹੁਣ ਅਚਾਨਕ ਜਿਹੜੀ ਗੱਲ ਹੋ ਗਈ ਹੋ ਗਈ ਸਾਰੇ, ਇਸ ਚੀਜ਼ ਨੂੰ ਨਹੀਂ ਅਸੀਂ ਆਖਦੇ ਵੀ ਉਹਨਾਂ ਦਾ ਵੀ ਨਹੀਂ ਕਿਸੇ ਦਾ ਸਾਰੇ ਇਹ ਆ ਵੀ ਹੁਣ ਐਮਐਲ ਸਾਹਿਬ ਸਾਨੂੰ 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 ਪੁੱਛਣ ਦੀ ਬਜਾਏ ਉੱਧਰ ਚਲੇ ਜਾਂਦੇ ਹੈਂ। ਅਸੀਂ ਆਪਣੀ ਕਿੰਨੀ ਇੰਨ ਲਾਭ ਵੀ ਸਾਨੂੰ ਨਹੀਂ ਪੁੱਛਿਆ ਆਣ ਕੇ ਵੀ ਤੁਸੀਂ ਬਚ ਗਏ ਜੇ ਕਿ ਨਹੀਂ, ਜਿਨ੍ਹਾਂ ਨੇ ਅੱਗ ਨਹੀਂ ਮਰੀਜ਼ਾਂ ਨੂੰ
ਜਿਨ੍ਹਾਂ ਨੇ ਮੌਕੇ ਤੇ ਬੁਝਾਈ ਆ।
ਅਸੀਂ ਮਰ ਜਾਂਦੇ ਸਰ, ਸਾਡਾ ਕੌਣ ਜ਼ਿੰਮੇਵਾਰ ਹੈ? ਅਸੀਂ ਠੇਕੇਦਾਰੀ ਸਿਸਟਮ ਧੱਕੇ ਖਾਂਦੇ, ਸਾਡਾ ਮਸਲਾ ਇਹ ਸਾਡੇ
ਸੀ ਸਰ ਥੱਲੋਂ ਉੱਪਰ ਆ ਰਿਹਾ ਸੀ, ਉੱਪਰੋਂ ਆ ਅੱਗ ਲੱਗ ਗਈ, ਫ੍ਰਿਜ ਹੋਈ ਬਲਾਸਟ, ਬਹੁਤ ਤਗੜਾ ਧਮਾਕਾ ਆਇਆ, ਦੇਖੋ ਸਾਰੀ ਫ੍ਰਿਜ ਜਲ ਗਈ।
ਅੱਛਾ।
ਅੰਦਰ ਬੰਦੇ ਸਾਰੀ ਅੱਗ ਲੱਗੀ, ਬੂਹੇ ਬੰਦ ਸੀ। ਜਦੋਂ ਫ੍ਰਿਜ ਨੂੰ ਬੰਦ ਨਹੀਂ ਕਰਨਾ, ਗਰਮ ਹੋ ਗਈ ਆ ਅੰਦਰ ਬੰਦੇ, ਤੁਹਾਨੂੰ ਪਤਾ ਸਭ ਅੱਜ ਕੱਲ੍ਹ ਵੋਟਾਂ ਕਰਕੇ ਤੇ ਪੰਜਾਬ 'ਚ ਕੀ ਹੁੰਦਾ ਹੈ ਇਹੋ ਜਿਹਾ? ਤੇ ਪੰਜਾਬ ਦਾ ਬੇੜਾ।
ਇਹ ਕਿਹੜੀ ਕਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ?
ਅਸੀਂ ਸਿਵਲ ਹਸਪੀਟਲ ਬੱਸ ਸਟੈਂਡ ਦੇ ਕੋਲ।
ਤੇ ਜਿਸ ਵੇਲੇ ਬਲਾਸਟ ਹੋਇਆ ਉਸ ਵੇਲੇ ਮਰੀਜ਼ਾਂ ਨੂੰ ਕਿੱਥੇ ਰੱਖਿਆ ਗਿਆ, ਕੀ ਕੀਤਾ?
ਮਰੀਜ਼ਾਂ ਨੂੰ ਸਰ ਥੱਲੇ ਸੀੜੀਆਂ ਤਾਰਨ ਦੇ ਆ, ਉਤਰਾ ਮਰੀਜ਼ਾਂ ਨੂੰ ਤੇ ਸੀੜੀਆਂ ਤਾਰੋ ਤੁਸੀਂ ਮਰੀਜ਼ਾਂ ਨੂੰ ਨਾਲ ਹੈਲਪ ਕਰੋ, ਸਟਾਫ ਹੀ ਸਾਰਾ ਕੁਝ
ਬੋਲੋ, ਬੋਲੋ। ਹਾਂ, ਹਾਂ, ਲੱਗੀ ਹੈ, ਲੱਗੀ।
ਲਾਈਵ ਤਸਵੀਰਾਂ ਦੇਖਦੇ ਹੋਏ
ਮੌਕੇ ਸਟਾਫ ਹੀ ਨਹੀਂ ਹੈਗਾ ਇੱਥੇ ਕੋਈ। ਵੇਖੋ ਤੁਹਾਨੂੰ ਦਿਖਣ ਦੇ ਬੈਕ ਤੇ ਕੈਮਰਾ ਮਾਰੋ, ਕੋਈ ਸਟਾਫ ਹੈਗਾ?
ਸਿਵਲ ਹਸਪੀਟਲ ਦੇ ਵਿੱਚ ਲੱਗੀ ਆ।
ਤੇ ਆਪਣੀਆਂ ਜਾਨਾਂ ਬਚਾਉਣ ਦੇ ਲਈ ਮਸਾਂ ਹੀ ਭੱਜੇ, ਕਈਆਂ ਦਾ ਸਮਾਨ ਉੱਪਰ ਰਹਿ ਗਿਆ।
ਓਕੇ, ਠੀਕ ਹੈ।
ਮਸਾਂ ਜਾਨਾਂ ਬਚਾਉਣ।
ਠੀਕ।
ਮੈਨੂੰ ਧਮਾਕਾ ਹੋਇਆ, ਉਹ ਦਹਿਸ਼ਤ ਬੜੀ ਸੀ, ਸਾਰੇ ਪੇਸ਼ੈਂਟ ਬਾਹਰ ਆਏ ਹੋਏ ਸੀ।
ਹਾਂ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਅੱਜ ਜਾਣਦੇ ਹੋ ਕਿ ਮਹਾਮਾਈ ਦੇ ਨਵਰਾਤਰੇ ਅੱਜ ਸ਼ੁਰੂ ਹੋਏ ਆ। ਅੱਜ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਸੀਗੀ, ਸਫਾਈ ਅਭਿਆਨ ਸ਼ੁਰੂ ਕੀਤਾ ਸੀ ਆਪਣੇ ਦੁਰਗਿਆਣਾ ਮੰਦਿਰ ਦੇ ਆਸ-ਪਾਸ, ਵਾਲਡ ਸਿਟੀ ਦੇ ਅੰਦਰ, ਪੂਰੇ ਸ਼ਹਿਰ 'ਚ। ਉੱਥੇ ਸਾਨੂੰ ਇਹ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਅ, ਜਿਹੜਾ ਸਿਵਲ ਹਸਪੀਟਲ ਹੈ, ਉਹਦੇ ਅੰਦਰ ਕੋਈ ਅ, ਅੱਗ ਲੱਗ ਗਈ ਹੈ। ਸੋ ਇਮੀਡੀਏਟਲੀ ਅਸੀਂ ਸਾਰੇ ਇੱਥੇ ਆਏ ਹਾਂ ਔਰ ਇੱਥੇ ਆ ਕੇ ਉਸ ਤੋਂ ਪਹਿਲਾਂ ਮੈਂ ਸਿਵਲ ਸਰਜਨ ਡਾਕਟਰ ਧਵਨ ਸਾਹਿਬ ਨੂੰ ਫੋਨ ਕੀਤਾ। ਮੈਂ ਕਿਹਾ, ਕੀ ਗੱਲ ਹੋਈ? ਉਹਨਾਂ ਨੇ ਕਿਹਾ ਕਿ ਕੋਈ ਇਲੈਕਟ੍ਰਿਕ ਸ਼ਾਰਟ ਜਿਹੜਾ ਨਾ ਸ਼ਾਰਟ ਸਰਕਟ ਹੋਇਆ ਔਰ ਸ਼ਾਰਟ ਸਰਕਟਿੰਗ ਦੇ ਕਰਕੇ ਹੀ ਜਿਹੜਾ ਜਿਹੜਾ ਲੈਬ ਦੀਆਂ ਕਿਟਸ ਪਈਆਂ ਸੀ ਜਿੱਥੇ, ਉਸ ਰੂਮ ਦੇ ਵਿੱਚ ਜਿਹੜਾ ਅੱਗ ਜਿਹੜੀ ਲੱਗੀ ਹੈ। ਬਟ ਮੈਂ ਸ਼ਾਬਾਸ਼ੀ ਦਿਆਂਗਾ ਇੱਥੋਂ ਦੇ ਸਟਾਫ ਨੂੰ, ਬਹੁਤ ਮੁਸਤੈਦੀ ਦੇ ਨਾਲ ਉਹਨਾਂ ਨੇ ਆਪਣੀ ਜਾਨ ਤੇ ਖੇਡ ਕੇ ਜਿਹੜੇ ਅਹ, ਅੱਗ ਬੁਝਾਉਣ ਵਾਲੇ ਸਿਲੰਡਰ ਹੁੰਦੇ ਆ, ਉਹਨਾਂ ਦੇ ਨਾਲ ਇਮੀਡੀਏਟਲੀ ਅੱਗ ਦੇ ਉੱਤੇ ਜਿਹੜਾ ਉਹ ਕਾਬੂ ਪਾ ਲਿਆ ਉਹਨਾਂ ਨੇ। ਤੇ ਮੈਂ ਆਪਣੀ ਮਹਾਮਾਈ ਦਾ ਮੈਂ ਧੰਨਵਾਦ ਕਰਦਾ, ਉਹਨਾਂ ਦੇ ਚਰਨਾਂ 'ਚ ਅਸੀਂ ਨਤਮਸਤਕ ਹੁੰਦੇ ਆ ਕਿ ਅੱਜ ਬੜਾ ਵੱਡਾ ਦਿਨ ਸੀਗਾ ਔਰ ਮਾਤਾ ਰਾਣੀ ਨੇ ਬਚਾਅ ਕੀਤਾ, ਕੋਈ ਪੇਸ਼ੈਂਟ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਮਗਰ ਇੱਕ ਫਰਿੱਜ ਜਿਹੜਾ ਸ਼ਾਰਟ ਸਰਕਟਿੰਗ ਹੋਣ ਦੇ ਨਾਲ, ਚਲੋ ਕੋਈ ਨਹੀਂ, ਉਹਦੀ ਭਰਪਾਈ ਹੋ ਜਾਏਗੀ। ਸੋ ਮੈਂ ਅ, ਜਿਹੜਾ ਹਸਪੀਟਲ ਦਾ ਸਟਾਫ ਹੈ, ਅ, ਸਿਵਲ ਸਰਜਨ ਸਾਹਿਬ ਸਾਡੇ ਡਾਕਟਰ ਭਾਰਤੀ ਰਸ਼ਮੀ, ਡਾਕਟਰ ਰਸ਼ਮੀ ਐਸਐਮਓ ਨੇ, ਉਹਨਾਂ ਦਾ ਮੈਂ ਮਤਲਬ ਦੇਖ ਰਿਹਾ ਕਿ ਉਹ ਵੀ ਮੌਕੇ ਤੇ ਪਹੁੰਚੇ ਸੀਗੇ।
ਰਸ਼ਮੀ।
ਬਹੁਤ ਇਹਨਾਂ ਨੇ ਅ, ਮੁਸਤੈਦੀ ਦਿਖਾਈ ਹੈ, ਬੜੀ ਐਕਟਿਵਨੈਸ ਦਿਖਾਈ ਹੈ ਔਰ ਅ, ਜਿਹੜੀ ਅੱਗ ਹੈ ਉਹਦੇ ਤੇ ਕਾਬੂ ਪਾ ਲਿੱਤਾ ਗਿਆ ਔਰ ਕਿਸੇ ਕਿਸਮ ਦਾ ਕੋਈ ਪੈਨਿਕ ਹੋਣ ਵਾਲੀ ਕੋਈ ਗੱਲ ਨਹੀਂ ਹੈ। ਅਸੀਂ ਪੇਸ਼ੈਂਟਸ ਨੂੰ ਵੀ ਮਿਲੇ ਆ, ਕੋਈ ਐਸੀ ਗੱਲ ਨਹੀਂ ਹੈ। ਉਦੋਂ ਜਦੋਂ ਅੱਗ ਲੱਗੀ, ਉਦੋਂ ਜ਼ਰੂਰ ਪੈਨਿਕ ਹੋਇਆ ਹੋਏਗਾ, ਮਗਰ ਹੁਣ ਸਾਰਾ ਕੁਝ ਜਿਹੜਾ ਅੰਡਰ ਕੰਟਰੋਲ ਹੈ, ਅੱਗ ਬੁਝਾ ਦਿੱਤੀ ਗਈ ਹੈ। ਫਾਇਰ ਬ੍ਰਿਗੇਡ ਆਉਣ ਤੋਂ ਪਹਿਲਾਂ ਹੀ ਸਟਾਫ ਨੇ ਜਿਹੜਾ ਹਸਪੀਟਲ ਸਟਾਫ ਨੇ ਆਪਣੀ ਮੁਸਤੈਦੀ ਦਿਖਾਉਂਦਿਆਂ ਉਹਨਾਂ ਨੇ ਅੱਗ ਤੇ ਕਾਬੂ ਪਾ ਲਿਆ।